ਸਿੱਧੂ ਮੂਸੇਵਾਲੇ ਦੀ ਫੈਨ ਪਹੁੰਚੀ ਹਵੇਲੀ ਤੇ ਗਾ ਦਿੱਤਾ ਧਮਾਕੇਦਾਰ ਗੀਤ। ਕਈਆਂ ਦੇ ਵੱਜਣਗੀਆਂ ਚਪੇੜਾਂ ਤੇ ਕਈਆਂ ਦੇ ਲੜ ਜਾਣਗੀਆਂ ਮਿਰਚਾਂ ਸਿੱਧੂ ਮੂਸੇਵਾਲੇ ਦੇ ਫੈਨ ਦੇ ਇਸ ਗੀਤ ਨੂੰ ਸੁਣ ਕੇ। ਤਾਂ ਇਹ ਫੈਨ ਸਿੱਧੂ ਮੂਸੇਵਾਲੇ ਦੀ ਹਵੇਲੀ ਪਹੁੰਚੀ ਆਪਣੇ ਗੀਤ ਨੂੰ ਰਿਲੀਜ਼ ਕਰਨ ਦੇ ਲਈ ਤੇ ਗੀਤ ਕੀ ਆ? ਟਿੱਬਿਆਂ ਦਾ ਪੁੱਤ। ਸਿੱਧੂ ਮੂਸੇਵਾਲਾ ਮਿੱਟੀ ਦੇ ਨਾਲ ਜੁੜਿਆ ਹੋਇਆ ਇਨਸਾਨ ਸੀ ਤੇ ਉਸੇ ਤਰ੍ਹਾਂ ਉਸਦੇ ਫੈਨ ਵੀ ਆਪਣੇ ਗੀਤਾਂ ਦੇ ਜ਼ਰੀਏ ਸਿੱਧੂ ਮੂਸੇਵਾਲੇ ਨੂੰ ਜਿਉਂਦਾ ਜਾਗਦਾ ਰੱਖ ਕੇ ਬੈਠੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ ਤੇ ਸੁਣੋ ਇਹ ਬੱਚੀ ਦਾ ਗੀਤ ਤੇ ਕਰ ਦਿਓ ਵੱਧ ਤੋਂ ਵੱਧ ਸ਼ੇਅਰ।
बहुत दुख होता है कि जैसे भी उनकी, मतलब जैसे भी उनकी वो हुई है, डेथ हुई है, बहुत गलत तरीके से हुई है। ਨੇ ਕਲਮ ਦੇ ਜ਼ੋਰ ਨਾਲ ਦੁਨੀਆ ਹਿਲਾਤੀ ਸੀ, ਲਿਖ ਲਿਖ ਵੈਰੀਆਂ ਦੀ ਅੱਡੀਆਂ ਝੁਕਾਤੀ ਸੀ। ਕਲਮ ਦੇ ਜ਼ੋਰ ਨਾਲ ਦੁਨੀਆ ਹਿਲਾਤੀ ਸੀ, ਲਿਖ ਲਿਖ ਵੈਰੀਆਂ ਦੀ ਅੱਡੀਆਂ ਝੁਕਾਤੀ ਸੀ। ਹੋ ਯਾਦ ਆਈ ਤੇਰੀ ਹੰਝੂ ਅੱਖੀਆਂ ਚੋਂ ਚੋ ਗਿਆ। ਹੋ ਟਿੱਬਿਆਂ ਦਾ ਪੁੱਤ ਭਾਵੇਂ ਟਿੱਬਿਆਂ 'ਚ ਖੋ ਗਿਆ, ਰੋਵੀਂ ਨਾ ਤੂੰ ਮਾਏ ਜੱਟ ਅਮਰ ਅੱਜ ਹੋ ਗਿਆ। ਟਿੱਬਿਆਂ ਦਾ ਪੁੱਤ ਭਾਵੇਂ ਟਿੱਬਿਆਂ 'ਚ ਖੋ ਗਿਆ, ਰੋਵੀਂ ਨਾ ਤੂੰ ਮਾਏ ਜੱਟ ਅਮਰ ਅੱਜ ਹੋ ਗਿਆ। ਨੇ ਕਲਮ ਦੇ ਜ਼ੋਰ ਨਾਲ ਦੁਨੀਆ ਹਿਲਾਤੀ ਸੀ, ਲਿਖ ਲਿਖ ਵੈਰੀਆਂ ਦੀ ਅੱਡੀਆਂ ਝੁਕਾਤੀ ਸੀ। ਕਲਮ ਦੇ ਜ਼ੋਰ ਨਾਲ ਦੁਨੀਆ ਹਿਲਾਤੀ ਸੀ, ਲਿਖ ਲਿਖ ਵੈਰੀਆਂ ਦੀ ਅੱਡੀਆਂ ਝੁਕਾਤੀ ਸੀ। ਹੋ ਯਾਦ ਆਈ ਤੇਰੀ ਹੰਝੂ ਅੱਖੀਆਂ ਚੋਂ ਚੋ ਗਿਆ। ਹੋ ਟਿੱਬਿਆਂ ਦਾ ਪੁੱਤ ਭਾਵੇਂ ਟਿੱਬਿਆਂ 'ਚ ਖੋ ਗਿਆ, ਰੋਵੀਂ ਨਾ ਤੂੰ ਮਾਏ ਜੱਟ ਅਮਰ ਅੱਜ ਹੋ ਗਿਆ। ਟਿੱਬਿਆਂ ਦਾ ਪੁੱਤ ਭਾਵੇਂ ਟਿੱਬਿਆਂ 'ਚ ਖੋ ਗਿਆ, ਰੋਵੀਂ ਨਾ ਤੂੰ ਮਾਏ ਜੱਟ ਅਮਰ ਅੱਜ ਹੋ ਗਿਆ।